ਤਿੰਨ ਟਰੈਕਟਰ ਅੱਜ ਲੋਡਰ ਵਾਲੇ ਸਾਰੇ ਤੁਹਾਨੂੰ ਦਿਖਾਉਂਦੇ ਆ। ਸਿੰਘ ਇੰਜ ਰੇਲਵੇ ਰੋਡ ਮੋਰਿੰਡਾ, ਇਹ ਮੋਰਿੰਡਾ ਰੇਲਵੇ ਰੋਡ ਦਾ ਬਣਿਆ ਹੋਇਆ ਵਾ। ਪਟਿਆਲਾ ਟਰੈਕਟਰ ਮਾਰਕੀਟ ਆਪਣੇ ਕੋਲ ਲੋਡਰ ਆ ਚੁੱਕੇ ਆ। ਬਲੇਡ ਬਲੂਡ ਦੇਖੋ ਤੁਸੀਂ, ਐ ਵਧੀਆ ਬਲੇਡ ਲੱਗਾ ਹੋਇਆ, ਬੜਾ ਸੋਹਣਾ ਲੋਡਰ 735 ਸਵਰਾਜ ਤੇ ਲੱਗਾ ਹੋਇਆ ਜੀ। ਇਹ ਔਨ ਵਰਕਿੰਗ ਆ, ਰੇਟ ਵੀ ਬਹੁਤ ਜਾਇਜ਼ ਤੁਹਾਨੂੰ ਦੱਸਾਂਗੇ। ਉਹ ਲੋਡਰ ਹੀ ਜਿਹੜੇ ਆ ਬਹੁਤ ਮਹਿੰਗੇ ਹੋਏ ਪਏ ਆ। 3 ਲੱਖ ਡਿਮਾਂਡ ਆ, ਬਾਕੀ ਇਹਦੀ ਭਾਈ ਜੀ ਮੌਕੇ ਤੇ ਲਾ ਲਓ, ਤੁਹਾਡਾ 2.75 ਦਾ ਬਣ ਜੇ, 2.5 ਦਾ ਬਣ ਜੇ। ਇਹ ਤੁਸੀਂ ਮਰਗਾੜ ਖਤਮ ਆ, ਮਰਗਾੜ ਮਰਗੂੜ ਤੇ ਨਾ 2-3 ਹਜ਼ਾਰ ਰੁਪਇਆ ਨਾਲ ਲੈ ਕੇ ਬਦਲੇ ਜਾਂਦੇ ਸਵਰਾਜਾਂ ਦੇ। ਕਿਉਂ ਜਦੇ ਜਿਹਨੇ ਲੋਡਰ ਦਾ ਕੰਮ ਲੈਣਾ, ਉਹਨੂੰ ਇਹਨਾਂ ਚੀਜ਼ਾਂ ਦਾ ਕੋਈ ਮਤਲਬ ਨਹੀਂ ਹੁੰਦਾ, ਆਪਦਾ ਕੰਮ ਦੇਖਣਾ। ਤੇ ਆਹ ਦੇਖੋ, ਕਾਊਂਟਰ ਵੇਟ ਇਹਨੂੰ ਵੀ ਬੜਾ ਸੋਹਣਾ ਲੱਗਾ ਹੋਇਆ, ਪਿੱਛੇ ਸਾਰੇ ਟੈਂਕ ਟੂੰਕ ਲੱਗਾ, ਇਹਦੇ ਲਿੰਕਾਂ ਤੇ ਲੱਗਾ ਹੋਇਆ ਜੁਗਾੜ ਆ ਤੇ ਡੰਡਾ ਪੈ ਕੇ ਪਿੱਛੇ ਲਿੰਕਾਂ ਨਾਲ, ਲਿਫਟ ਨਾਲ ਇਹ ਜਿਹੜਾ ਸਿਸਟਮ ਕਰਿਆ ਹੋਇਆ ਇਹਦਾ। 735 ਟਰੈਕਟਰ ਆ ਇਹ ਹੋਣਾ ਵਾ, ਮੈਨੂੰ ਲੱਗਦਾ 94 95 ਮਾਡਲ ਟਰੈਕਟਰ ਹੋਣਾ ਵਾ। ਆਹ ਤੁਸੀਂ ਦੇਖ ਲਓ। ਤੇ ਇੱਕ 855 ਤੁਹਾਨੂੰ ਦਿਖਾਤਾ ਤੇ ਦੂਜਾ ਭਾਈ ਉਹ ਇੱਕ ਹਰੇ ਸਵਰਾਜ ਤੇ ਲੱਗਿਆ ਹੋਇਆ ਵਾ। ਉਹਨੂੰ ਜਿਹੜਾ ਆਪਾਂ ਲੋਡਰ ਜਿਹੜਾ ਉਹਦੇ ਵਿੱਚ ਟਰੈਕਟਰ 735 ਨੀਲਾ ਹੀ ਫਿੱਟ ਕਰ ਦਾਂਗੇ। ਆਹ ਦੇਖੋ, ਬਾਹਰ ਪੰਪ ਇਹ ਕੱਢਿਆ ਹੋਇਆ, ਇਹ ਬਾਹਰ ਪੰਪ ਆਏ ਨਹੀਂ ਸੀ, ਦੁਬਾਰੇ ਬਾਹਰ ਪੰਪ ਕੱਢਿਆ ਹੋਇਆ। ਤਿੰਨ ਗੇਅਰਾਂ 'ਚ ਟਰੈਕਟਰ ਆ, ਪਹਿਲਾਂ ਦੱਸਦਾ ਤੁਹਾਨੂੰ, ਤਿੰਨ ਗੇਅਰਾਂ 'ਚ ਟਰੈਕਟਰ ਆ, ਕੰਟਰੋਲ ਲਿਫਟ ਆ, 95 ਮਾਡਲ। ਤੁਹਾਡਾ ਇਹ ਟਰੈਕਟਰ 2.5 ਲੱਖ ਦੇ ਕਰੀਬ ਮੈਨੂੰ ਲੱਗਦਾ ਪੂਰਾ ਲੋਡਰ ਸਮੇਤ ਸੌਦਾ ਹੋਣਾ ਚਾਹੀਦਾ। 3 ਲੱਖ ਡਿਮਾਂਡ ਆ। ਤੇ ਉਹ ਵੀ ਤੁਹਾਨੂੰ 855 ਵੀ ਦਿਖਾਉਣਾ ਤੇ ਦੂਜਾ ਹਰਾ ਸਵਰਾਜ ਵੀ ਤੁਸੀਂ ਦਿਖਾਉਣਾ। ਹਰੇ ਸਵਰਾਜ ਦੇ ਵਿੱਚ ਜਿਹੜਾ ਟਰੈਕਟਰ ਤੁਹਾਨੂੰ ਨੀਲਾ ਫਿੱਟ ਕਰਕੇ ਦੇ ਦਿੱਤਾ ਜਾਊਗਾ। ਇਸ ਟਾਈਮ ਮੌਕੇ ਤੇ ਉਹਦੇ ਵਿੱਚ ਹਰਾ ਸਵਰਾਜ ਆ। ਤੇ ਦੋਸਤੋ, ਚੱਕ ਲਓ ਫੋਨ ਤੇ ਕਰ ਲਓ ਕਾਲ, ਜਿਨ੍ਹਾਂ ਨੂੰ ਲੋਡਰ ਲੋੜ ਆ, 7696010006। WhatsApp ਤੇ ਹੀ ਜਵਾਬ ਦਿੱਤਾ ਜਾਊਗਾ ਬਾਈ ਜੀ, ਕਾਲ ਨਹੀਂ ਅਟੈਂਡ ਹੋਣੀ, ਵਾਰ-ਵਾਰ ਤੁਹਾਨੂੰ ਦੱਸ ਰਿਹਾ, ਫੋਨ ਨਾ ਕਰਿਓ ਵੀਰੋ, WhatsApp ਤੇ ਹੀ ਤੁਹਾਨੂੰ ਜਵਾਬ ਦਿੱਤਾ। ਜਿਹੜਾ ਇੰਟਰਸਟਿਡ ਹੋਏ ਉਹੀ ਫੋਨ ਕਰਿਓ, ਸਵਾਦ ਵਾਲੇ ਭਰਾ, ਨਾ ਤੰਗ ਕਰਿਓ, ਬਹੁਤ ਕੰਮਕਾਰ ਹੁੰਦੇ ਨੇ ਦਿਨ ਦੇ ਵਿੱਚ। 855 ਦੇ ਲੱਗਿਆ ਹੋਇਆ ਲੋਡਰ, ਇਹਦਾ ਬਾਕਟ ਉਹਦੇ ਨਾਲੋਂ ਵੱਡਾ ਵਾ ਕਿ ਉਹ ਟਰੈਕਟਰ ਵੱਡਾ ਸੀਗਾ। ਇਹਦੇ ਜੈਕ ਜੁੱਕ ਵੀ ਤਗੜੇ ਉਹਦੇ ਨਾਲੋਂ ਤੇ ਇਹ ਜਿਹੜਾ ਵਾ ਟਰੈਕਟਰ ਵੀ ਤਕੜਾ, ਤੁਹਾਨੂੰ ਪਤਾ 855 ਦਾ ਇੰਜਨ ਤਕੜਾ ਹੁੰਦਾ। ਇਹ ਵੀ 95 96 ਮਾਡਲ ਆ। ਇਹਦਾ ਹੁਣ ਤੁਸੀਂ ਰੰਗ ਰੂਪ ਦੇਖੀ ਜਾਓਗੇ, ਰੰਗ ਰੂਪ ਤੇ ਨਹੀਂ ਤੁਹਾਨੂੰ ਜਚਣਾ। ਇਹ ਲੋਡਰ ਹੀ ਤੁਹਾਨੂੰ ਪਤਾ ਕੰਮ ਦੇ ਆ, ਟਰੈਕਟਰਾਂ ਤੋਂ ਤਾਂ ਅਗਲੇ ਨੇ ਕੀ ਲੈਣਾ, ਜਿਹਨੇ ਕੰਮ ਲੈਣਾ ਉੱਥੇ ਓਨੇ ਕੁ ਥਾਂ ਦੇ ਵਿੱਚ ਹੀ ਇਹ ਘੁੰਮੀ ਜਾਣਾ ਹੁੰਦਾ। ਇਹਦੇ ਬੜਾ ਵਧੀਆ ਜੁਗਾੜ ਦੇਖੋ, ਫਰੇਮ ਜਿਹੜਾ ਹਾਂਡੀ ਨਾਲ ਕੱਸਿਆ ਹੋਇਆ ਇਹਦੇ ਤੇ, ਲਿਫਟ ਦਾ ਕੋਈ ਜੁਗਾੜ ਨਹੀਂ, ਥੱਲੇ ਗਾਰਡਰ ਪਾ ਕੇ ਕਾਊਂਟਰ ਵੇਟ ਜਿਹੜਾ ਇਹਦਾ ਗਾਰਡਰਾਂ ਦੇ ਕਰਿਆ ਹੋਇਆ ਵਾ, ਜਿਹੜਾ ਵੀ ਟਰੈਕਟਰ ਇਹਦੇ ਨਾਲ ਫ੍ਰੀ ਰਵੇ। ਉਹ ਜਿਹੜਾ 735 ਆ, ਉਹਦੇ ਤੇ ਲਿਫਟਾਂ ਦੇ ਉੱਪਰ ਟੰਗਿਆ ਹੋਇਆ। 2014 ਮਾਡਲ ਸਟੈਂਡਰਡ, ਪਟਿਆਲੇ ਦਾ ਲੋਕਲ ਨੰਬਰ ਆ, PB 11। ਸਭ ਤੋਂ ਮੇਨ ਜਿਹੜੇ ਫੀਚਰ ਆ, ਇੱਕ ਤਾਂ ਪਾਵਰ ਸਟੀਅਰਿੰਗ ਆ ਗਿਆ ਜੀ, ਪਾਵਰ ਸਟੀਅਰਿੰਗ ਆ ਟਰੈਕਟਰ। ਆਹ ਦੇਖੋ ਤੁਸੀਂ, ਆਹ ਲਿਫਟ ਵਾਲਾ ਪੰਪ ਹੋ ਗਿਆ, ਪਾਵਰ ਦਾ ਪੰਪ ਹੋ ਗਿਆ, 460 ਪਾਵਰ ਸਟੀਅਰਿੰਗ। ਹੁਣ ਚੱਕ ਲਓ ਭਰਾ, ਜਿਹੜੇ ਬੰਦੇ ਪੁੱਛਦੇ ਹੁੰਦੇ ਆ ਬਾਈ ਸਟੈਂਡਰਡ ਨਹੀਂ ਹੈਗਾ, ਬਾਈ ਸਟੈਂਡਰਡ ਨਹੀਂ ਹੈਗਾ। ਦੂਜੀ ਗੱਲ ਤੇਲ ਬ੍ਰੇਕਾਂ, ਤੀਜੀ ਗੱਲ ਜਿਹੜਾ ਵਾ 3 ਸਪੀਡ ਟਰੈਕਟਰ ਆ, ਐਲ ਬ੍ਰਿਸਟ ਬ੍ਰੇਕ, ਟਾਇਰ ਦੇਖ ਲਓ 16 ਦੇ ਕਿੰਨੇ ਕੁ ਆ, ਠੀਕ ਆ ਦੋਸਤੋ।
ਤੇ ਟਰੈਕਟਰ ਦੀ 3.25 ਮੰਗ ਆ, ਟਰੈਕਟਰ 3 ਦਾ ਬਣ ਜੇ, 3.10 ਦਾ ਬਣ ਜੇ ਮੌਕੇ ਤੇ ਤੁਹਾਡਾ। ਬਸ ਟਰੈਕਟਰ ਦਾ ਸੌਦਾ ਹੋਇਆ ਪਿਆ, ਜੇ ਕੋਈ ਭਰਾ ਲੈਣਾ ਚਾਹੁੰਦਾ, ਕੋਈ ਨਾ ਵੇਚਣ ਵਾਲਾ ਅੜਨ ਵਾਲਾ ਵਾ। ਟਰੈਕਟਰ ਜਮਾਂ ਸਿਰੇ ਤੇ ਆਇਆ ਪਿਆ, ਹੁਣ ਇੱਕ ਅੱਧੇ ਦਿਨ ਚ ਟਰੈਕਟਰ ਦਾ ਪੜਾਕਾ ਪੈ ਜਾਣਾ। PB 11 AL 9750 number ਆ ਟਰੈਕਟਰ ਦਾ। ਔਨ ਰਿਕਾਰਡ ਆਪਦਾ ਚੈੱਕ ਕਰ ਸਕਦੇ ਹੋ, ਸਾਰਾ ਕਾਪੀ ਕਾਗਜ਼ ਜਿਹੜੇ ਆ ਮੌਕੇ ਤੇ ਆ। ਹੁੱਕ ਡਰਾਵਰ ਡੰਡਾ ਵਧੀਆ ਰੀਜਨਲ ਨਾਲ ਆ। ਆ ਲਓ ਜੀ, ਮਰਗਾੜ ਸ਼ਰਗਾੜ ਦੇਖ ਲਓ ਤੁਸੀਂ, ਕਿਤੋਂ ਗਲੇ ਛਲੇ ਨਹੀਂਗੇ। ਤੇ ਇੱਕ ਤਾਂ ਹੁੰਦਾ ਨਾ ਵੀ ਮਰਗਾੜਾਂ ਟਾਕੀਆਂ ਲਾਈਆਂ ਹੁੰਦੀਆਂ, ਰੰਗ ਕਰੇ ਹੁੰਦੇ, ਰਿਵਰਸ PTO feature ਬੜੇ ਆ ਟਰੈਕਟਰ ਦੇ ਵਿੱਚ। ਠੀਕ ਆ ਜੀ, 3 ਸਪੀਡ ਆ, 3 ਸਪੀਡ ਦਾ ਲੀਵਰ ਉਹ ਆ ਗਿਆ ਪਰਲਾ, PTO ਵਾਲਾ ਲੀਵਰ ਆ ਗਿਆ। ਆ ਸੱਚ ਆ ਆ ਗਿਆ 3 ਸਪੀਡ ਦਾ, ਆ 3 ਸਪੀਡ ਦਾ ਜਿਹੜਾ ਲੀਵਰ ਇਹਨੂੰ ਆ ਗਿਆ। ਰੀਜਨਲ ਕੰਪਨੀ ਵੱਲੋਂ 3 ਸਪੀਡ ਆ, ਕੋਈ ਜੁਗਾੜ ਨਹੀਂ ਲਾਇਆ, ਕੋਈ ਕੁਛ ਨਹੀਂਗਾ। ਜਿਹੜਾ ਕੰਪਨੀ ਵੱਲੋਂ ਹੀ ਇਹ ਟਰੈਕਟਰ ਜਿਹੜਾ ਡਬਲ ਕਲੱਚ 3 ਸਪੀਡ ਆ, 50 ਕਿਲੋਮੀਟਰ ਦੀ ਕੰਪਨੀ ਵੱਲੋਂ ਸਪੀਡ ਜਿਹੜੀ ਆ ਇਹਦੀ ਲਾਈ ਗਈ ਆ। ਸਟੀਕਰ ਕੋਈ ਦੁਬਾਰੇ ਨਹੀਂ ਲੱਗਾ। ਤੇ ਚਾਰ ਸਿਲੰਡਰ, ਮੋਟੇ ਸਪੈਂਡਲ ਆ, ਤਗੜੇ ਮੋਟੇ ਮੋਟੇ ਹਿੱਸੇ ਵਾਲਾ, ਜਿਸ ਤਰ੍ਹਾਂ ਹਿੰਦੁਸਤਾਨ ਦੇ ਜਾਂ ਬੇਲਾਰੂਸ ਦੇ ਆਪਣੇ ਸਪੈਂਡਲ ਨਹੀਂ ਸੀ ਆਉਂਦੇ, ਉਹ ਚੀਜ਼ ਆ। ਤੇ ਆ ਤੁਸੀਂ ਚੈੱਕ ਕਰ ਲਓ ਟਰੈਕਟਰ ਸਾਰਾ, ਇਹ ਵੀ ਫੁੱਲ ਸਿਰਾ ਪਾਵਰ ਸਟੀਅਰਿੰਗ ਆ। ਆ ਚੱਕੋ ਆਰਬੀ ਡੋਲ ਵਗੈਰਾ, ਸਾਰਾ ਰੰਗ ਸ਼ੰਗ ਟਰੈਕਟਰ ਦਾ। ਤੇ ਜਿੰਨਾ ਵੀ ਤਕਰੀਬਨ ਕੋਈ ਚੀਜ਼ ਆਪਣੇ ਤੋਂ ਰਹਿੰਦੀ ਨਹੀਂ ਵੀ ਆਪਾਂ ਜਿਹੜੀ ਨਾ ਦਿਖਾਈ ਹੋਵੇ, ਹਨਾ। ਆ ਤੁਸੀਂ ਦੇਖ ਲਓ ਟਰੈਕਟਰ ਸਾਰਾ ਜਿਹੜਾ ਤੁਹਾਨੂੰ ਇਹ ਦਿਖਾ ਚੁੱਕੇ ਆ। ਆ ਲਓ ਥੱਲੇ ਟਰੈਕਟਰ ਦਾ ਰੰਗ ਰੁੰਗ ਦੇਖ ਲਓ। ਆ ਲਓ, ਕੋਈ ਚੀਜ਼ ਦੀ ਟੁੱਟ ਭੱਜ ਨਹੀਂ ਗੀ, ਕੋਈ ਚੀਜ਼ ਦੁਬਾਰੇ ਨਹੀਂ ਪਈ ਹੋਈ। ਉਹ ਹੁੰਦਾ ਵੀ ਚੀਜ਼ ਦੁਬਾਰਾ ਪੈ ਗਈ। ਟਾਇਰਾਂ ਦਾ ਚਲੋ ਆਪਾਂ ਕਹਿ ਨਹੀਂ ਸਕਦੇ ਜਿਹੜੀ ਗੱਲ ਆ। ਆਹ ਲੀਵਰ ਤੁਹਾਡੇ ਆਹ ਗੇਅਰਾਂ ਵਾਲਾ ਆ ਗਿਆ, ਠੀਕ ਹੈ ਜੀ। ਉਹ ਪਰਲਾ ਹਾਈ ਲੋ ਆ ਗਿਆ। ਤੇ ਉਹ ਥੱਲੇ ਜਿਹੜੇ ਲੀਵਰ ਆ, ਮੈਨੂੰ ਲੱਗਦਾ PTO ਦਾ ਹੋਊਗਾ, ਉਹ ਜਿਹੜਾ ਤਿੱਡਾ ਜਿਹੜਾ 3 ਸਪੀਡ ਦਾ ਆ। ਦੋ ਲੀਵਰ ਆ, ਹੁਣ ਇਹ ਨਹੀਂ ਪਤਾ ਵੀ ਕਿਹੜੇ ਇਹ 3 ਸਪੀਡ ਦਾ PTO lever. 4, 2 ਤੇ 2 4, 5 ਲੀਵਰ ਟੋਟਲ ਆ ਟਰੈਕਟਰ ਨੂੰ। ਤੇਲ ਬ੍ਰੇਕਾਂ ਦੇ ਵਿੱਚ 50 ਕਿਲੋਮੀਟਰ। ਮੈਂ ਤਾਂ ਕਿਹਾ ਸੀ ਕਿਤੇ ਦੁਬਾਰਾ ਚਿੱਟ ਲੱਗੀ ਹੋਊਗੀ, ਇਹ ਓਰੀਜਨਲ ਚਿੱਟ ਲੱਗੀ ਹੋਈ ਆ। Double clutch special cultivation gear, 460 Patiala number.